ਮੈਟਰ ਇਹ ਹੈ ਕਿ ਦੇਖੋ, ਸਾਡਾ ਕੇਸ ਹਾਈ ਕੋਰਟ 'ਚ ਪੈਂਡਿੰਗ ਚੱਲ ਰਿਹਾ ਹੈ, ਜਿਹੜੀ ਕਿ ਤਰੀਕ ਹੈਗੀ ਹੈ ਤਿੰਨ ਫਰਵਰੀ ਦੀ ਪਈ ਹੈ ਦੋ ਹਜ਼ਾਰ ਪੱਚੀ ਦੀ। ਤੇ ਲੇਕਿਨ ਇਹ ਜ਼ੋਰ ਜ਼ਬਰਦਸਤੀ ਨਾਲ ਬਿਨਾਂ ਸਾਨੂੰ ਇਨਫੋਰਮੇਸ਼ਨ ਕੀਤੇ ਸਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਰਹੇ ਹੈ। ਕਿ ਇਹ ਹਾਈ ਕੋਰਟ ਦੀ ਮੀਨਸ ਕੀ ਹੈ, ਕੋਈ ਇੱਜ਼ਤ ਨਹੀਂ ਕਰਦੇ ਆ ਇੰਪਰੂਵਮੈਂਟ ਟਰਸਟ ਵਾਲੇ, ਉਹਨਾਂ ਦੀ ਕੋਈ ਆਰਡਰ ਨਹੀਂ ਮੰਨਦੇ ਪਏ ਹੈ। ਕਿਉਂ ਨਹੀਂ ਮੰਨਦੇ ਪਏ ਉਹਨਾਂ ਦਾ ਆਰਡਰ? ਜਦੋਂ ਸਾਡਾ ਕੇਸ ਹੀ ਪੈਂਡਿੰਗ ਹੈ, ਕਿਉਂ ਸਾਡੀ ਜ਼ਮੀਨ ਦੇ ਉੱਪਰ ਜ਼ਬਰਦਸਤੀ ਕਬਜ਼ਾ ਕਰਨਾ ਚਾਹ ਰਹੇ ਹੈ? ਤੇ ਇਹਨਾਂ ਨੂੰ ਡੀਸੀ ਦਾ ਅਸੀਂ ਡੀਸੀ ਨੂੰ ਵੀ ਲੈਟਰ ਲਿਖੀ ਹੈ, ਲੈਂਡ ਕਲੈਕਟਰ ਨੂੰ ਵੀ ਲੈਟਰ ਲਿਖੀ ਹੈ, ਇੰਪਰੂਵਮੈਂਟ ਟਰਸਟ ਵੀ ਲੈਟਰ ਸੀ ਲਿਖੀ ਹੈ ਕਿ ਸਾਡਾ ਕੇਸ ਚੱਲਦਾ ਪਿਆ, ਜਿੰਨੀ ਦੇਰ ਤੱਕ ਕੇਸ ਚੱਲਦਾ ਪਿਆ ਹੈ ਉਨੀ ਦੇਰ ਤੱਕ ਕੋਈ ਕਾਰਵਾਈ ਨਾ ਕੀਤੀ ਜਾਏ। ਜੋ ਹਾਈ ਕੋਰਟ ਦਾ ਫੈਸਲਾ ਹੋਏਗਾ ਸਾਨੂੰ ਮਨਜ਼ੂਰ ਹੈ, ਲੇਕਿਨ ਇਹ ਉਸ ਦੇ ਅਗੇਂਸਟ ਜਾ ਰਹੇ ਨੇ, ਇਸ ਲਈ ਸਾਨੂੰ ਮੀਡੀਆ ਬੁਲਾਣੀ ਪਈ ਹੈ।
ਕਿੰਨੀ ਜਗ੍ਹਾ ਤੇ ਕੇਸ ਤੁਹਾਡਾ ਕਦੋਂ ਦਾ ਚੱਲਦਾ?
ਕੇਸ ਸਾਡਾ ਚੱਲਦਾ ਪਿਆ, ਪੱਚੀ ਸਾਲ ਹੋ ਗਿਆ ਕੇਸ ਚੱਲਦੇ ਹੋਏ ਨੂੰ। ਅਹ ਉੱਨੀ ਸੌ ਨੜਿੰਨਵੇਂ ਦਾ ਕੇਸ ਚੱਲਦਾ ਪਿਆ ਸਾਡਾ ਤੇ ਹੁਣ ਦੋ ਹਜ਼ਾਰ ਚੌਵੀ ਚ ਹੋ ਗਿਆ ਕਿ ਲਗਭਗ ਵੀਹ ਪੱਚੀ ਸਾਲ ਹੋ ਗਏ ਨੇ ਇਸ ਜਗ੍ਹਾ ਨੌ ਏਕੜ ਇਸ ਟਾਈਮ ਹੈਗੀ ਹੈ।
ਜਗ੍ਹਾ ਕਿੰਨੀ ਹੈ?
ਪਹਿਲੇ ਪੰਦਰਾਂ ਪੁਆਇੰਟ ਛੱਤੀ ਏਕੜ ਸੀ, ਉਸ ਵਿੱਚੋਂ ਕੋਈ ਸੇਲ ਹੋ ਗਈ ਹੈ। ਉਹਨਾਂ ਵਿੱਚੋਂ ਦੋ ਅਸੀਂ ਚੌਂਤੀ ਪੈਂਤੀ ਬੰਦੇ ਬੰਦੇ ਸੀ ਜਿਨ੍ਹਾਂ ਨੇ ਇੰਪਰੂਵਮੈਂਟ ਟਰਸਟ ਉਹ ਵੀ ਐਕਵਾਇਰਡ ਸੀ, ਬਟ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਹੁਣ ਉਹਨਾਂ ਸਾਡੀ ਜ਼ਮੀਨ ਪ੍ਰਾਪਰਟੀ ਨੂੰ ਅਕਵਾਇਰ ਕਰਦੇ ਪਏ ਬਿਨਾਂ ਸਾਡੇ ਕੋਈ ਇਨਫੋਰਮੇਸ਼ਨ ਦਿੱਤੇ ਹੋਏ।
ਅਕਵਾਇਰ ਕਿਉਂ ਕਰ ਰਹੇ ਕਿ?
ਉਹ ਕਹਿੰਦੇ ਅਸੀਂ ਆਪਣੀ ਸਕੀਮ ਬਣਾਣੀ ਹੈ, ਇਸ ਕਰਕੇ।
ਤੁਹਾਡੀ ਪ੍ਰਾਪਰਟੀ ਦੀ ਕੁੱਲ ਕੀਮਤ ਕਿੰਨੀ ਹੈ ਤੇ ਤੁਹਾਨੂੰ ਕਿੰਨੀ ਦੇ ਰਹੇ?
ਸਾਨੂੰ ਪ੍ਰਾਪਰਟੀ ਕੀਮਤ ਬਿਲਕੁਲ ਨਾ ਮਾਤਰ ਹੀ ਦੇ ਰਹੇ ਨੇ। ਅੱਜ ਦੇ ਲੈਵਲ, ਅੱਜ ਦੇ ਅਕੋਰਡਿੰਗ ਤੇ ਮੀਨਸ ਕੀ ਵੈਲਿਊ ਦੇ ਹੀ ਨਹੀਂ ਰਹੇ ਸਾਨੂੰ ਅੱਜ ਦੇ ਅਕੋਰਡਿੰਗ ਉਸ ਟਾਈਮ ਤੇ ਸਾਨੂੰ ਮੀਨਸ ਕੀ ਪੰਜ ਹਜ਼ਾਰ ਰੁਪਇਆ ਦਿੰਦੇ ਪਏ ਨੇ, ਪੰਜ ਹਜ਼ਾਰ।
ਕਿੰਨੀ ਇਸ ਟਾਈਮ ਦੀ ਜਾਂ,
ਸਾਨੂੰ ਕੋਈ ਪੇਮੈਂਟ, ਸਾਨੂੰ ਕੋਈ ਇਸ ਟਾਈਮ ਕੋਈ ਪੇਮੈਂਟ ਨਹੀਂ ਦਿੱਤੀ ਹੈ ਇਹਨਾਂ ਨੇ। ਐਸਾ ਹਿਊਮਰ ਫੈਲਾ ਰਹੇ ਨੇ ਕਿ ਇਹਨਾਂ ਦੇ ਅਕਾਊਂਟ 'ਚ ਪੇਮੈਂਟ ਡਾਲਤੀ। ਸਾਨੂੰ ਨਾ ਕੋਈ ਪੇਮੈਂਟ ਮਿਲੀ ਹੈਗੀ, ਨਾ ਹੀ ਸਾਨੂੰ ਇਸ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਮਿਲੀ ਹੈ।
ਜੇ ਪੰਜ ਹਜ਼ਾਰ ਦੇ ਰਹੇ, ਲੇਕਿਨ ਐਕਚੁਅਲ ਦੇ ਵਿੱਚ ਕੀਮਤ ਕੀ ਹੈਗੀ ਹੈ?
ਐਕਚੁਅਲ ਤੇ ਬਹੁਤ ਮੀ- ਕੀਮਤ ਹੈਗੀ ਹੈ, ਅੱਜ ਦੀ ਰੇਟ ਤੇ ਬਹੁਤ ਕੀਮਤ ਹੈਗੀ ਹੈ। ਇੰਪਰੂਵਮੈਂਟ ਟਰਸਟ ਵਾਲੇ ਖੁਦ ਮੀਨਸ ਕੀ ਕਹਿ ਰਹੇ ਨੇ ਕਿ ਅਸੀਂ ਛੇ ਲੱਖ ਰੁਪਇਆ ਮਰਲਾ ਦੇਣੀ ਹੈ ਪਲਾਟ ਜੋ ਅਗਰ ਅਸੀਂ ਐਕਵਾਇਰ ਕਰਦੇ ਹਾਂ ਤੇ ਇੰਪਰੂਵਮੈਂਟ ਟਰਸਟ
ਪੰਜ ਹਜ਼ਾਰ ਤੇ ਸਾਨੂੰ ਪੰਜ ਹਜ਼ਾਰ ਦੇ।
ਸਾਨੂੰ ਪੰਜ ਹਜ਼ਾਰ ਰੁਪਇਆ ਦੇਣੀ ਹੈ ਪਰ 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 ਮਰਲੇ ਦੇ ਹਿਸਾਬ ਨਾਲ। ਲੇਕਿਨ ਇਹ ਜਦੋਂ ਆਪ ਅਕਵਾਇਰ ਕਰਨ ਦੇ, ਆਪ ਸੇਲ ਕਰਦੇ ਪਏ ਨੇ, ਕਹਿੰਦੇ ਅਸੀਂ ਛੇ ਲੱਖ ਰੁਪਇਆ ਪਰ ਪਰ ਮਰਲਾ ਕਿ ਸਾਡੇ
ਓਨਰ ਹੈ।
ਅਸੀਂ ਓਨਰ ਹੈਗੇ ਆ।
ਹਾਂ, ਰਜਿਸਟਰੀ।
ਸ਼ਹਿਰ 'ਚ ਬੈਠੇ ਹਾਂ, ਸਿਟੀ 'ਚ ਜ਼ਮੀਨ ਹੈ ਸਾਡੀ। ਅਸੀਂ ਕਿਹੜੀ ਡਾਕਾ ਮਾਰਿਆ? ਸਾਨੂੰ ਬਜ਼ੁਰਗਾਂ ਵੱਲੋਂ ਜ਼ਮੀਨ ਵਿ- ਵਿਰਾਸਤ 'ਚ ਮਿਲੀ ਹੋਈ ਹੈ, ਅਸੀਂ ਕਿਹੜੀ ਖਰੀਦੀ ਹੈ ਅੰਗਰੇਜ਼ਾਂ ਨੇ।
ਮੇਨ ਤੇ ਪ੍ਰੋਬਲਮ ਤੇ ਹੈ ਕਿ ਮੀਨਸ ਕਿ ਨਾਜਾਇਜ਼ ਕਬਜ਼ਾ ਕਿਉਂ ਕਰਦੇ ਪਏ ਆ? ਕਿ ਮੇਰੇ ਮਾਂ ਫਾਦਰ ਹੈਗੇ ਆ, ਮੇਰੇ ਫਾਦਰ ਵੀ ਐਕਸਪਾਇਰ ਹੈ, ਮੇਰਾ ਬ੍ਰਦਰ ਵੀ ਐਕਸਪਾਇਰ ਹੈ, ਮੈਂ ਔਰ ਮੇਰੇ ਮਦਰ ਹੈਗੇ ਨੇ ਜੋ ਕਿ ਸਭ ਕੁਝ ਹੈਂਡਲ ਕਰਦੇ ਪਏ ਆ। ਇਹ ਇੱਕ ਲੇਡੀਜ਼ ਦੇ ਉੱਪਰ ਜ਼ੋਰ ਜ਼ਬਰਦਸਤੀ ਕਿਉਂ ਕਰਦੇ ਪਏ? ਅਸੀਂ ਲੇਡੀਜ਼ ਅਸੀਂ ਕੁਝ ਨਹੀਂ ਕਰ ਸਕਦੇ? ਲੇਡੀਜ਼ ਦੀ ਕੋਈ ਵੈਲਿਊ ਨਹੀਂ ਹੈਗੀ ਇਸ ਦੁਨੀਆ 'ਚ?
ਤੁਸੀਂ ਇਸ ਤੋਂ ਬਾਅਦ ਹਾਈ ਕੋਰਟ ਦਾ ਦੁਬਾਰਾ ਰੁਖ ਕੀਤਾ?
ਅਸੀਂ ਹਾਈ ਕੋਰਟ ਦਾ ਰੁਖ ਵੀ ਕੀਤਾ ਹੈ, ਲੇਕਿਨ ਜਿਹੜਾ ਸਾ- ਅਸੀਂ ਜਿਹੜਾ ਵਕੀਲ ਕੀਤਾ ਸੀ ਸਾਡਾ, ਉਹਨਾਂ ਨੇ ਵਕੀਲ ਵੀ ਖਰੀਦ ਲਿਆ ਹੋਇਆ, ਉਹ ਵੀ ਵਿਕ ਗਿਆ। ਔਨ the spot ਉਹਨੇ ਸਾਨੂੰ ਜਵਾਬ ਦੇ ਦਿੱਤਾ ਕਿ ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਦਾ ਹੈਗਾ, ਸੌਰੀ। ਔਨ the spot ਮੇਰੇ ਕਜ਼ਨ ਹੈਗੇ ਆ, ਉਹ ਖੁਦ ਐਡਵੋਕੇਟ ਹੈ, ਉਹਨਾਂ ਨੇ ਸਾਨੂੰ ਵਕੀਲ ਹੀ ਕਰਕੇ ਦਿੱਤਾ ਹੈ। ਅਸੀਂ ਕੱਲ ਕੇਸ ਲਗਾ ਕੇ ਆਏ ਹਾਂ ਦੁਬਾਰਾ, ਸਾਡਾ ਉਹ ਕੇਸ ਅਸੈਪਟ ਹੋ ਗਿਆ ਹੈ।
ਜਿਹੜਾ ਪਹਿਲਾ ਕੇਸ ਉਹ ਆਲਰੇਡੀ ਚੱਲਦਾ ਪਿਆ।
ਕੱਲ੍ਹ ਸ਼ਾਇਦ
ਉਹ ਆਲਰੇਡੀ ਚੱਲਦਾ ਪਿਆ। ਉਹਦੇ ਉੱਪਰ ਹਜੇ ਹਾਈ ਕੋਰਟ ਨੇ ਕੋਈ ਮੀਨਸ ਕਿ ਜਵਾਬ ਨਹੀਂ ਦਿੱਤਾ, ਕੋਈ ਫੈਸਲਾ ਨਹੀਂ ਆਇਆ। ਇਹ ਲੋਕ ਜ਼ਬਰਦਸਤੀ ਸਾਡਾ ਮੀਨਸ ਕਿ ਕਬਜ਼ਾ ਕਰਦੇ ਪਏ ਆ ਔਰ ਸਾਨੂੰ ਮੀਨਸ ਕਿ ਹਰਾਸ ਕਰਦੇ ਪਏ ਆ।
ਕਬਜ਼ਾ ਇਹਨਾਂ ਨੇ ਕੀਤਾ, ਕੋਈ ਤੁਹਾਡੇ ਕੋਲ ਸਬੂਤ ਹੈ, ਕੋਈ ਆਇਆ ਤੁਹਾਡੇ ਕੋਲ?
ਸਾਡੇ ਕੋਲ ਮੀਨਸ ਕਿ ਬਾਹਰ ਇਹਨਾਂ ਨੇ ਪੋਸਟਰ ਲਗਾ ਕੇ ਗਏ ਨੇ ਸਾਰੀ ਦੀਵਾਰਾਂ ਤੇ ਕਿ ਅਸੀਂ ਕੱਲ ਬਾਈ ਨਵੰਬਰ ਨੂੰ ਗਿਆਰਾਂ ਵਜੇ ਆ ਰਹੇ ਹਾਂ ਕਬਜ਼ਾ ਕਰਨ ਵਾਸਤੇ।
ਐਂਬੂਲੈਂਸਾਂ ਲੈ ਕੇ
ਐਂਬੂਲੈਂਸ ਨੂੰ ਵੀ ਆ ਗਈ ਲੈਟਰਸ, ਐਂਬੂਲੈਂਸ ਸਿਵਲ ਹਸਪੀਟਲ ਵੀ ਇਹਨਾਂ ਨੇ ਲੈਟਰ ਦਿੱਤੀ ਹੈ ਆਪਣੀ ਪੂਰੀ ਫੋਰਸ ਨਾਲ, ਕਹਿੰਦੇ ਅਸੀਂ ਆ ਰਹੇ ਹਾਂ। ਈਵਨ ਕਿ ਸਾਡੇ ਬੈਕ ਸਾਈਡ 'ਚ ਕੁਝ ਪ੍ਰਾਪਰਟੀ ਸੇਲ ਆਊਟ ਹੈਗੀ, ਉੱਥੇ ਕੁਝ ਰਿਹਾਇਸ਼ੀ ਲੋਕੀ ਰਹਿ ਰਹੇ ਨੇ, ਉਹਨਾਂ ਨੂੰ ਕਾ- ਹੁਣ ਵੀ ਆ ਕੇ ਥ੍ਰੈਟ ਕਰਕੇ ਗਏ ਨੇ ਕਿ ਮੀਨਸ ਕੀ ਜਗ੍ਹਾ ਖਾਲੀ ਕਰ ਦਿਓ, ਅਸੀਂ ਮੀਨਸ ਕੀ ਇਹ ਜਗ੍ਹਾ ਢਾਹ ਦੇਣੀ ਸਾਰੀ।
ਸਾਡੇ ਕੋਲ ਐਂਬੂਲੈਂਸ ਵਗੈਰਾ ਦੇ ਪ੍ਰੂਫ ਆਏ ਆ।
ਤੁਹਾਡੀ ਕੀ ਮੰਗ ਆ ਹੁਣ?
ਸਾਡੀ ਇਹ ਮੰਗ ਹੈ, ਜਿੰਨੇ ਤੱਕ ਹਾਈ ਕੋਰਟ ਦਾ ਕੋਈ ਫੈਸਲਾ ਨਹੀਂ ਆਂਦਾ, ਸਾਡੀ ਜ਼ਮੀਨ ਦੇ ਉੱਪਰ ਕੋਈ ਨਾਜਾਇਜ਼ ਕੰਮ ਨਾ ਕੀਤਾ ਜਾਏ।
ਤੁਹਾਨੂੰ ਕਿਸੇ ਵਿਅਕਤੀ ਵਿਸ਼ੇਸ਼ ਤੇ ਕੋਈ ਸ਼ਿਕਾਇਤ ਹੈ?
ਸ਼ਿਕਾਇਤ ਮੇਨ ਇੰਪਰੂਵਮੈਂਟ ਵਾਸਤੇ ਹੀ ਹੈਗੀ ਹੈ।
ਹੋਰ ਕਿਸੇ ਵਿਅਕਤੀ ਦੇ?
ਹੋਰ ਵੀ ਕਈ ਵਿਅਕਤੀ ਹੈਗੇ ਨੇ ਜਿਨ੍ਹਾਂ ਦਾ ਨਾਮ ਲੈਣਾ ਮੈਂ ਠੀਕ ਨਹੀਂ ਸਮਝਦੀ ਹਾਂ, ਕਿਉਂਕਿ ਸਾਡੀ ਜਾਨ ਨੂੰ ਵੀ ਖਤਰਾ ਹੈਗਾ।
ਪੋਲੀਟਿਕਸ ਦੇ।
ਅਗਰ ਮੈਂ ਉਹਨਾਂ ਦਾ ਨਾਮ ਲਵਾਂਗੀ, ਹੋ ਸਕਦਾ ਸਾਨੂੰ ਵੀ ਥ੍ਰੈਟ ਕੀਤਾ ਜਾਏ। ਅੱਗੇ ਵੀ ਅਸੀਂ ਬਹੁਤ ਹਰਾਸ ਹੈਗੇ ਹਾਂ ਔਰ ਮੇਰੀ ਮੇਰੀ ਮਦਰ ਨੂੰ ਜਾਨ ਦਾ ਖਤਰਾ ਵੀ ਹੈਗਾ। ਇਹ ਕੁਛ ਇਹ ਆਈਟਮ ਇਸ ਟਾਈਮ ਇਹ ਕੁਛ ਵੀ ਕਰ ਸਕਦੇ ਆ, ਜਿਹੜੇ ਮੀਨਸ ਕਿ ਜ਼ੋਰ ਜ਼ਬਰਦਸਤੀ ਨਾਲ ਕਬਜ਼ਾ ਕਰ ਰਹੇ ਆ ਸਾਡੀ ਜ਼ਮੀਨ ਦੇ ਉੱਪਰ, ਸਾਨੂੰ ਲੇਡੀ ਸਮਝ ਕੇ ਕੁਛ ਵੀ ਸਾਡੇ ਨਾਲ ਕਰ ਸਕਦੇ ਆ।
ਤੁਸੀਂ ਐਂਬੂਲੈਂਸ ਬਾਰੇ ਕੀ, ਐਂਬੂਲੈਂਸ ਦਾ ਕੀ ਜ਼ਿਕਰ ਕਰ ਰਹੇ ਹੋ?
ਫੋਟੋ ਫੋਟੋ ਆਈ ਹੈ।
ਐਂਬੂਲੈਂਸ ਤੇ ਇੰਪਰੂਵਮੈਂਟ ਨੇ ਸਾਨੂੰ ਵੀ ਬਾਹਰੋਂ ਪਤਾ ਲੱਗਿਆ, ਸਾਨੂੰ ਕਿਸੇ ਨੇ ਬਾਹਰੋਂ ਲੈਟਰ ਸੈਂਡ ਕੀਤੀ ਹੈ ਮੇਰੇ ਮੋਬਾਈਲ 'ਚ ਕਿ ਇਹਨਾਂ ਨੇ ਐਂਬੂਲੈਂਸ ਵਗੈਰਾ ਸਿਵਲ ਹਸਪੀਟਲ 'ਚ ਇਨਫੋਰਮੇਸ਼ਨ ਲੈਟਰ ਭੇਜੀ ਕਿ ਸਾਨੂੰ ਕੱਲ ਐਂਬੂਲੈਂਸ ਵਗੈਰਾ ਵੀ ਚਾਹੀਦੀ ਹੈ, ਕਿ ਅਸੀਂ ਲੇਡੀਜ਼ ਅੰਨੇ ਮੀਨਸ ਕਿ ਹਥਿਆਰ ਫੜ ਕੇ ਬੈਠੇ ਹਾਂ ਕਿ ਇਹਨਾਂ ਨੂੰ ਐਂਬੂਲੈਂਸ ਦੀ ਜ਼ਰੂਰਤ ਪੜ ਗਈ ਹੈ।
ਔਰ ਸਾਥ ਇਹਨਾਂ ਹੋਇਆ, ਐਵੇਂ ਨਹੀਂ ਕਰਦਾ ਕੋਈ ਹੋਰ। ਅਸੀਂ ਉਹਨਾਂ ਦੀ ਗੱਲਾਂ ਸੁਣਦੇ ਰਹਿੰਦੇ ਹਾਂ ਔਰ ਬਾਰ-ਬਾਰ ਸਾਨੂੰ ਆਪਣੇ ਘਰ ਬੁਲਾਉਂਦੇ ਆ ਕਿ ਆ ਕੇ ਪੇਮੈਂਟ ਲੈ ਆਓ। ਮੈਂ ਉਹਨਾਂ ਦੇ ਘਰ ਚਲੀ ਲੇਡੀਜ਼ ਕਰਕੇ ਮੈਂ ਨਹੀਂ ਜਾਂਦੀ।
ਆਪਣੇ ਘਰ ਕੌਣ ਖਵਾਉਂਦਾ?
ਇੱਕੋ ਜਿਹਾ ਬੰਦਾ ਹੈ ਪੋਲੀਟਿਕਸ।
ਹਾਂਜੀ ਅ,
ਉਹ ਦੇਖੋ, ਇਹ ਗੱਲ ਕਰਕੇ ਗਿਆ ਕਿ ਬੀਬੀਆਂ ਨਾਲ ਗੱਲ ਨਹੀਂ ਕਰਨੀ। ਦੇਖੋ, ਜਦੋਂ ਅਸੀਂ ਬੈਠੇ ਹਾਂ, ਅਸੀਂ ਘਰ ਹੈ ਸਾਡਾ, ਅਸੀਂ ਇੰਨੀ ਦੇਰ ਤੋਂ ਉੱਥੇ ਜਗ੍ਹਾ ਵੈ, ਸਭ ਕੁਛ ਹੈ। ਇਹ ਥੋੜ੍ਹਾ ਗੱਲ ਹੈ ਕਿ ਉਹਨਾਂ ਕੋਲ ਇਸ ਗੱਲ ਦਾ ਕੋਈ ਕਲੀਅਰਲੀ ਜਵਾਬ ਨਹੀਂ ਹੈਗਾ। ਬੀਬੀਆਂ ਨੇ ਪਹਿਲਾਂ ਕਹਿੰਦੇ ਸੀ ਕਿ ਕੱਲ੍ਹ ਨੂੰ ਅਸੀਂ ਕੱਲ੍ਹ ਨੂੰ ਤੁਸੀਂ ਖਾਲੀ ਕਰ ਦਿਓ। ਜਦੋਂ ਪੁੱਛਿਆ ਕਿ ਤੁਸੀਂ ਨੋਟਿਸ ਨਹੀਂ ਦਿੱਤਾ, ਫਿਰ ਕਹਿੰਦੇ ਸੀ ਕਿ ਇਹ ਕੋਈ ਗੱਲ ਨਹੀਂ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਇਹ ਕੋਈ ਤਰੀਕਾ ਤਾਂ ਨਹੀਂ ਹੈਗਾ ਗੱਲ ਕਰਨ ਦਾ।
ਕਿੰਨੇ ਸਾਲਾਂ ਤੋਂ ਤੁਸੀਂ ਉੱਥੇ ਰਹਿ ਰਹੇ ਹੋ?
ਇਹ ਕਾਫੀ ਸਾਲਾਂ ਦਾ ਬਣਿਆ ਹੋਇਆ ਹੈ, ਮਤਲਬ ਵੀਹ ਸਾਲ ਤੇ ਹੋਈ ਗਏ ਹੋਣੇ।
ਵੀਹ ਸਾਲਾਂ ਬਾਅਦ ਜਿਹੜਾ ਤੁਹਾਨੂੰ ਘਰੋਂ ਬੇਘਰ ਕੀਤਾ ਜਾ ਰਿਹਾ।
ਬਿਲਕੁਲ। ਦੇਖੋ, ਉਹ ਮਤਲਬ ਪਰੇਸ਼ਾਨੀ ਦੇ ਰਿਹਾ, ਹਰ ਇਨਸਾਨ ਨੂੰ ਪਰੇਸ਼ਾਨੀ ਦੇ ਰਿਹਾ ਜਿਹੜਾ ਕਿ ਇਸ ਜ਼ਮੀਨ ਨਾਲ ਜੁੜਿਆ ਹੋਇਆ।
ਇਹ ਤਾਂ ਫਿਰ ਧੱਕੇਸ਼ਾਹੀ ਹੈ ਨਾ, ਇੱਦਾਂ ਹੋ ਥੋੜ੍ਹਾ ਸਕਦਾ।
ਬਟਾਲਾ ਵਿਖੇ ਜੋ ਮਹੰਤ ਸਾਧੂ ਰਾਮ ਸਕੀਮ ਹੈ, ਉੱਥੇ ਐਕੁਜੀਸ਼ਨ ਦਾ ਜੋ ਪ੍ਰੋਸੈਸ ਚੱਲ ਰਿਹਾ ਇੰਪਰੂਵਮੈਂਟ ਟਰਸਟ ਬਟਾਲਾ ਅ, ਬਟਾਲਾ ਵੱਲੋਂ, ਤੇ ਉਹਦਾ ਕੱਲ੍ਹ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ ਔਰ ਜੋ ਵੀ ਕਾਰਵਾਈ ਅ, ਕੀਤੀ ਜਾਏਗੀ, ਉਹ ਐਜ਼ ਪਰ ਲਾਅ ਹੀ ਕੀਤੀ ਜਾਏਗੀ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਕੀਤੀ ਜਾਏਗੀ। Thank you.